Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਅਹਿਮਦਾਬਾਦ ਦੇ ਵਿੱਚ AIR INDIA ਦਾ ਜਹਾਜ਼ ਕ੍ਰੈਸ਼ ਹੋਇਆ ਸੀ। ਹੁਣ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ ਪੂਰੇ 1 ਮਹੀਨਿਆਂ ਬਾਅਦ ਔਰ ਇਸ 15 ਪੇਜ ਦੀ ਰਿਪੋਰਟ ਦੇ ਵਿੱਚ ਖੁਲਾਸਾ ਹੋ ਗਿਆ ਕਿ ਆਖਿਰਕਾਰ ਗਲਤੀ ਕਿਸ ਦੀ ਸੀ, ਕਿਸ ਦੀ ਗਲਤੀ ਕਰਕੇ 240 ਲੋਕਾਂ ਦੀ ਮੌਤ ਹੁੰਦੀ ਹੈ ਇਸ ਵੱਡੇ ਹਾਦਸੇ ਦੇ ਵਿੱਚ। ਤਾਂ ਦੋਵੇਂ ਪਾਇਲਟ ਨੇ ਆਪਸ ਦੇ ਵਿੱਚ ਗੱਲਬਾਤ ਕੀਤੀ ਸੀ ਇਸ ਹਾਦਸੇ ਨੂੰ ਦੇ ਹੋਣ ਤੋਂ ਕੁਝ ਸਕਿੰਟ ਪਹਿਲਾਂ ਹੀ। ਤਾਂ ਜਾਣਕਾਰੀ ਮੁਤਾਬਿਕ ਇਸ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਕਿੱਦਾਂ ਕੁਝ ਹੀ ਪਲਾਂ ਦੇ ਵਿੱਚ ਜਿਹੜਾ ਜਦੋਂ Plane Crash ਹੋਣ ਵਾਲਾ ਸੀ, ਇੱਕ ਇੱਕ ਕਰਕੇ ਇੰਜਨ ਜਿਹੜੇ ਨੇ ਉਹ ਬੰਦ ਹੁੰਦੇ ਨੇ। ਤਾਂ ਉਡਾਨ ਭਰਨ ਤੋਂ ਬਾਅਦ ਆਖਿਰਕਾਰ ਕੀ ਹੋਇਆ ਸੀ ਉਹਨਾਂ ਪਲਾਂ ਦੇ ਵਿੱਚ, ਰਿਪੋਰਟ ਪੇਸ਼ ਕੀਤੀ ਗਈ ਹੈ। ਤਾਂ ਹਾਦਸੇ ਦੀ ਤਾਰੀਖ ਸੀ 12 ਜੂਨ, ਫਲਾਈਟ ਦਾ ਨੰਬਰ ਸੀ AI 171, ਜੋ ਕਿ ਅਹਿਮਦਾਬਾਦ ਤੋਂ ਲੰਡਨ ਜਾ ਰਹੀ ਸੀ। ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹੀ ਮੈਡੀਕਲ ਹੋਸਟਲ ਦੀ ਇਮਾਰਤ ਦੇ ਨਾਲ ਟਕਰਾਉਂਦੀ ਹੈ ਔਰ ਇਸ ਦੇ ਵਿੱਚ ਤਕਰੀਬਨ 240 ਤੋਂ ਵੱਧ ਲੋਕ ਜਿਹੜੇ ਨੇ ਮਾਰੇ ਜਾਂਦੇ ਨੇ। ਤਾਂ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਹਵਾਈ ਜਹਾਜ਼ ਨੂੰ ਕੀ ਹੋਇਆ ਸੀ। ਇਹ ਪਹਿਲਾ ਸ਼ੁਰੂਆਤੀ ਸਵਾਲ ਇਸ ਰਿਪੋਰਟ ਦੇ ਵਿੱਚ ਪੁੱਛਿਆ ਜਾਂਦਾ ਹੈ। ਜਵਾਬ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਦੋਵੇਂ ਇੰਜਨ ਹਵਾਈ ਉਡਾਨ ਦੌਰਾਨ ਹੀ ਬੰਦ ਹੋ ਗਏ ਸੀ ਔਰ ਫਿਊਲ ਜਿਹੜਾ ਹੈ ਉਹ ਕੱਟ ਆਫ ਹੋ ਗਿਆ ਸੀ 1 ਸੈਕਿੰਡ ਦੇ ਅੰਦਰ ਅੰਦਰ। ਔਰ ਦੂਜਾ ਸਵਾਲ ਇਸ ਰਿਪੋਰਟ 'ਚ ਪੁੱਛਿਆ ਜਾਂਦਾ ਕਿ ਪਾਇਲਟ ਦੀ ਕੀ ਗੱਲਬਾਤ ਹੋਈ ਸੀ। ਜਦੋਂ ਪਾਇਲਟ ਨੇ ਦੂਜੇ ਪਾਇਲਟ ਤੋਂ ਸਵਾਲ ਪੁੱਛਿਆ, ਤੂੰ ਇੰਜਨ ਕਿਉਂ ਬੰਦ ਕੀਤਾ, ਤਾਂ ਉਸਨੇ ਕਿਹਾ ਕਿ ਮੈਂ ਨਹੀਂ ਕੀਤਾ। ਇਸ ਤੋਂ ਬਾਅਦ ਅਗਲਾ ਸਵਾਲ ਪੁੱਛਿਆ ਜਾਂਦਾ ਹੈ ਕਿ ਇੰਜਨ ਦੁਬਾਰਾ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕੋਸ਼ਿਸ਼ ਹੋਈ, ਇੰਜਨ ਇੱਕ ਥੋੜਾ ਜਿਹਾ ਚੱਲਿਆ ਪਰ ਇੰਜਨ ਦੋ ਸ਼ੁਰੂ ਨਹੀਂ ਹੋ ਪਾਇਆ ਔਰ Plane ਸਿਰਫ 32 ਸੈਕਿੰਡ ਦੇ ਲਈ ਹਵਾ ਦੇ ਵਿੱਚ ਰਹਿੰਦਾ ਹੈ। ਇਸ ਤੋਂ ਬਾਅਦ ਸਵਾਲ ਪੁੱਛਿਆ ਜਾਂਦਾ ਹੈ ਵਿੱਚ ਖਾਮੀ ਸੀ, ਤਾਂ ਫਿਊਲ ਬਿਲਕੁਲ ਸਾਫ਼ ਸੀ, ਜਵਾਬ ਦਿੱਤਾ ਜਾਂਦਾ ਹੈ। ਹਾਲਾਂਕਿ ਥਰਸਟ ਲੀਵਰ ਪੂਰੀ ਤਰੀਕੇ ਦੇ ਨਾਲ ਟੁੱਟ ਚੁੱਕਿਆ ਸੀ। ਬਲੈਕ ਬਾਕਸ ਦੇ ਦਰਸੇ ਦੇ ਵਿੱਚ ਜਿਹੜਾ ਹੈ ਟੇਕ ਆਫ ਥਰਸਟ ਆਉਣਾ ਸੀ, ਪਰ ਲੀਵਰ ਜਿਹੜਾ ਉਹ ਉੱਥੇ ਤੱਕ ਪਹੁੰਚ ਹੀ ਨਹੀਂ ਪਾਉਂਦਾ, ਕਨੈਕਟ ਹੀ ਨਹੀਂ ਕਰ ਪਾਉਂਦਾ। ਇਸ ਤੋਂ ਬਾਅਦ ਅਗਲਾ ਸਵਾਲ ਇਸ ਰਿਪੋਰਟ 'ਚ ਪੁੱਛਿਆ ਜਾਂਦਾ ਹੈ, ਬਰਡ ਹਿੱਟ ਹੋਇਆ, ਤਾਂ ਜਵਾਬ ਸੀ ਕੋਈ ਪੰਛੀ ਜਿਹੜਾ Plane ਦੇ ਨਾਲ ਨਹੀਂ ਟਕਰਾਇਆ। ਇਸ ਤੋਂ ਬਾਅਦ ਰਿਪੋਰਟ 'ਚ ਪੁੱਛਿਆ ਜਾਂਦਾ ਕਿ ਮੌਸਮ ਖਰਾਬ ਸੀ, ਅਸਮਾਨ ਬਿਲਕੁਲ ਸਾਫ਼ ਸੀ ਔਰ ਸਾਰਾ ਕੁਝ ਠੀਕ ਦੇਖਿਆ ਜਾ ਰਿਹਾ ਸੀ, ਇਹ ਜਵਾਬ ਦਿੱਤਾ ਜਾਂਦਾ ਹੈ। ਰਿਪੋਰਟ 'ਚ ਅਗਲਾ ਸਵਾਲ ਸੀ ਕਿ ਪਾਇਲਟ ਦੀ ਸਿਹਤ ਠੀਕ ਸੀ, ਜਵਾਬ ਦਿੱਤਾ ਜਾਂਦਾ ਕਿ ਦੋਵੇਂ ਪਾਇਲਟ ਫਿਟ ਸਨ, ਕਮਾਂਡ ਪਾਇਲਟ ਦੇ ਕੋਲ ਸੀ ਔਰ 15,000 ਘੰਟਿਆਂ ਦਾ ਤਜਰਬਾ ਸੀ ਅਤੇ ਕੋ ਪਾਇਲਟ ਦੇ ਕੋਲ 3400 ਘੰਟਿਆਂ ਦਾ ਤਜਰਬਾ ਸੀ। ਅਗਲਾ ਸਵਾਲ ਕਿ ਕਿਸੇ ਕੰਪਨੀ ਨੂੰ ਚੇਤਾਵਨੀ ਜਾਰੀ ਹੋਈ, ਜਵਾਬ ਹਲੇ ਇਹ ਸ਼ੁਰੂਆਤੀ ਜਾਂਚ ਹੈ, ਇਸ ਲਈ ਬੋਇੰਗ ਜਾਂ ਜਨਰਲ ਇਲੈਕਟ੍ਰਿਕ ਨੂੰ ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਹੋਈ। ਇਸ ਦੇ ਨਾਲ ਹੀ ਰੈਟ ਜਿਹੜਾ ਖੋਲਿਆ ਗਿਆ ਇੰਜਨ ਬੰਦ ਹੋਣ ਤੋਂ ਬਾਅਦ, ਰੈਂਪ ਏਅਰ ਟਰਬਨ ਮਤਲਬ ਕਿ ਰੈਟ ਜਿਹੜਾ ਚਾਲੂ ਕੀਤਾ ਗਿਆ, ਇੱਕ ਛੋਟੀ ਪ੍ਰੋਪਲਰ ਵਰਗੀ ਜਿਹੜੀ ਹੈ ਡਿਵਾਈਸ ਹੁੰਦੀ ਹੈ ਜੋ ਕਿ ਹਵਾ ਦੀ ਗਤੀ ਦੇ ਨਾਲ ਘੁੰਮਦੀ ਹੈ ਤੇ ਬਿਜਲੀ ਅਤੇ ਹਾਈਡ੍ਰੋਲਿਕ ਪਾਵਰ ਦੇ ਜਿਹੜੀ ਹੈ ਉਸ ਦੇ ਵਿੱਚ ਪਲੇਨ 'ਚ ਪੈਦਾ ਕਰਦੀ ਹੈ। ਤਾਂ ਬੋਇੰਗ ਨੇ ਜਵਾਬ ਦਿੱਤਾ ਕਿ ਸਾਡੀ ਜਿਹੜੀ ਹੈ ਇਹਦੇ ਨਾਲ ਸਾਂਝੀ ਜਿਹੜੀ ਹੈ ਭਾਗੀਦਾਰੀ ਹੈ, ਹਿੱਸੇਦਾਰੀ ਹੈ, ਮਾਰੇ ਗਏ ਲੋਕਾਂ ਦੇ ਨਾਲ ਸਾਡੀ ਸੰਵੇਦਨਾਵਾਂ ਨੇ। ਅਸੀਂ ਜਾਂਚ ਏਜੰਸੀਆਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਜਤਾਵਾਂਗੇ ਔਰ ਮਾਮਲੇ ਦੇ ਵਿੱਚ ਅੱਗੇ ਜਿਹੜੀ ਹੈ ਹਰੇਕ ਤਰੀਕੇ ਦਾ ਸਹਿਯੋਗ ਜਿਹੜਾ ਉਹ ਦਿੱਤਾ ਜਾਏਗਾ। ਤਾਂ ਪਾਇਲਟ ਨੇ ਜਿਹੜਾ ਮੇਡੇ ਕਾਲ ਦਾ ਵੀ 1 ਵੱਜ ਕੇ ਲਗਭਗ 40 ਮਿੰਟ ਦੇ ਦੌਰਾਨ ਜਿਹੜਾ ਜਦੋਂ ਉਡਾਨ ਭਰਦੀ ਹੈ ਪਲੇਨ, ਤਾਂ ਉਸ ਦੌਰਾਨ ਉਸਨੇ ਬੋਲਿਆ। 625 ਫੁੱਟ ਉਚਾਈ ਤੇ ਜਿਹੜਾ ਆਖਰੀ ਸਿਗਨਲ ਜਿਹੜਾ ਦਿੱਤਾ ਜਾਂਦਾ ਔਰ ਪਾਇਲਟ ਨੇ ਐਮਰਜੈਂਸੀ ਕਾਲ ਜਿਹੜੀ ਹੈ ਉਹ ਭੇਜੀ ਸੀ। ਔਰ ਇਸ ਤੋਂ ਬਾਅਦ ਫਿਊਲ ਸਵਿਚ ਕਿਉਂ ਹੁੰਦੇ ਨੇ, ਇਹ ਸਵਾਲ ਵੀ ਪੁੱਛਿਆ ਜਾਂਦਾ, ਤਾਂ ਇਸ 'ਚ ਜਵਾਬ ਦਿੱਤਾ ਜਾਂਦਾ ਕਿ ਡ੍ਰੀਮਲਾਈਨਰ ਜਹਾਜ਼ ਜਿਹੜਾ ਉਹ ਕੱਟ ਆਫ ਹੋ ਜਾਂਦਾ ਔਰ ਉਸ ਤੋਂ ਬਾਅਦ ਮੁੜ ਚਾਲੂ ਨਹੀਂ ਹੋ ਪਾਉਂਦਾ। ਤਾਂ ਇਸ 15 ਪੇਜਾਂ ਦੀ ਰਿਪੋਰਟ ਦੇ ਵਿੱਚ ਇਹ ਸਾਰੀ ਗੱਲਾਂ ਦੱਸੀਆਂ ਗਈਆਂ ਨੇ। ਤਾਂ ਆਖਰੀ ਵਾਰਤਾਲਾਪ ਔਰ ਪਹਿਲੀ ਵਾਰਤਾਲਾਪ ਜੋ ਦੋਵੇਂ ਪਾਇਲਟ ਦੇ ਵਿਚਕਾਰ ਹੋਈ ਸੀ, ਬਕਾਇਦਾ ਉਸ ਚੀਜ਼ ਦਾ ਵੀ ਜ਼ਿਕਰ ਇਸ ਰਿਪੋਰਟ ਦੇ ਵਿੱਚ ਕੀਤਾ ਗਿਆ ਹੈ। ਅਹਿਮਦਾਬਾਦ Plane Crash ਨੇ ਲੋਕਾਂ ਦੀ ਨੀਂਦ ਉਡਾ ਕੇ ਰੱਖਤੀ ਸੀ ਕਿ ਕਿਵੇਂ ਕੁਝ ਹੀ ਪਲਾਂ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਖਤਮ ਹੋ ਗਈਆਂ, ਤਬਾਹ ਹੋ ਗਈਆਂ, ਕਿੰਨੇ ਪਰਿਵਾਰ ਦੇ ਜਿਗਰ ਦੇ ਟੋਟੇ ਜਿਹੜੇ ਨੇ ਇਸੇ ਹਾਦਸੇ ਦੇ ਵਿੱਚ ਮਾਰੇ ਜਾਂਦੇ ਨੇ। ਤਾਂ ਅਹਿਮਦਾਬਾਦ Plane Crash ਦੀ ਬਕਾਇਦਾ 15 ਪੇਜਾਂ ਦੀ ਇਹ ਰਿਪੋਰਟ ਪੇਸ਼ ਕੀਤੀ ਗਈ ਔਰ ਖਾਸ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਪਾਇਲਟਸ ਦੇ ਵਿਚਕਾਰ ਜੋ ਗੱਲਬਾਤ ਹੋਈ, ਪਹਿਲੇ ਪਾਇਲਟ ਨੇ ਪੁੱਛਿਆ ਕਿ ਤੂੰ ਇੰਜਨ ਬੰਦ ਕੀਤਾ, ਤਾਂ ਦੂਜੇ ਪਾਇਲਟ ਨੇ ਬਕਾਇਦਾ ਇਹ ਜਵਾਬ ਦਿੱਤਾ ਕਿ ਨਹੀਂ। ਤਾਂ ਇਹ ਸਾਫ਼ ਇਸ ਰਿਪੋਰਟ ਦੇ ਵਿੱਚ ਝਲਕਦਾ ਹੈ ਕਿ ਕਿੱਦਾਂ ਟੇਕ ਆਫ ਕਰਦੇ ਸਾਰ ਹੀ ਜਿਹੜਾ ਪਲੇਨ ਜਿਹੜਾ ਕੁਝ ਹੀ ਸਕਿੰਟਾਂ ਬਾਅਦ ਇੰਜਨਸ ਦੋਵੇਂ ਬੰਦ ਹੋ ਜਾਂਦੇ ਨੇ ਇੱਕ ਇੱਕ ਕਰਕੇ।